ਬਹੁਤ ਹੀ ਸਤਿਕਾਰਯੋਗ, ਅੱਜ ਇਸ ਪਵਿੱਤਰ ਤੇ ਪਾਵਨ ਦਿਹਾੜੇ ਦੇ ਉੱਤੇ ਇਕੱਤਰ ਹੋਏ ਅੱਜ ਸ਼ਹਿਰ ਨਿਵਾਸੀ ਮੇਰੇ ਵੀਰੋ, ਭਰਾਵੋ, ਨੌਜਵਾਨੋ, ਅੱਜ ਇਸ ਪਵਿੱਤਰ ਦਿਹਾੜੇ ਦੀ ਮੈਂ ਸਾਰਿਆਂ ਤੋਂ ਪਹਿਲਾਂ ਤਰਨਤਾਰਨ ਸ਼ਹਿਰ ਵਾਲਿਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਸਾਰਿਆਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ। ਮੇਰੇ ਤੋਂ ਪਹਿਲਾਂ ਵੱਖ-ਵੱਖ ਆਗੂ ਸਾਹਿਬਾਨਾਂ ਨੇ ਅੱਜ ਇਸ ਪਵਿੱਤਰ ਦਿਹਾੜੇ ਦੀ ਮਹਾਨਤਾ ਵੀ ਦੱਸੀ ਆ ਔਰ ਮੈਂ ਸਮਝਦਾ ਇਹ ਪਵਿੱਤਰ ਦਿਹਾੜਾ ਅੱਜ ਨੇਕੀ ਤੇ ਬਦੀ ਦਾ ਪ੍ਰਤੀਕ ਆ। ਔਰ ਆਪਾਂ ਸਾਰੇ ਸਮਝਦੇ ਆ ਕਿ ਜਿਹੜੇ ਇਨਸਾਨ ਨੇ ਕੋਈ ਚੰਗੇ ਕਰਮ ਕੀਤੇ ਹੋਣ, ਜਦੋਂ ਮੈਂ ਅੱਜ ਸਾਰੇ ਇਲਾਕੇ ਨਿਵਾਸੀਆਂ ਨੂੰ ਇਸ ਗੱਲ ਦੀ ਵਧਾਈ ਦਿੰਦਾ। ਸਟੇਜ ਸੈਕਟਰੀ ਸਾਹਿਬ ਕਹਿ ਰਹੇ ਸੀ ਕਿ ਇਹ ਸਿਆਸੀ ਸਟੇਜ ਨਹੀਂ, ਮੈਂ ਵੀ ਸਮਝਦਾ ਕਿ ਧਾਰਮਿਕ ਸਟੇਜ ਆ। ਮੈਨੂੰ ਬੜੀ ਵਾਰ ਇੱਥੇ ਆਉਣ ਦਾ ਮੌਕਾ ਮਿਲਿਆ ਔਰ ਬੜਾ ਕਿਰਪਾ ਵੀ ਹੋਈ ਆ ਗੁਰੂ ਦੀ। ਤੇ ਅੱਜ ਮੈਂ ਇਹ ਗੱਲ ਕਹਿਣੋਂ ਰਹਿ ਨਹੀਂ ਸਕਦਾ, ਕਿਉਂਕਿ ਇਸ ਪਵਿੱਤਰ ਦਿਹਾੜੇ ਦੇ ਉੱਤੇ ਮੈਂ ਸ਼ਹਿਰ ਵਾਲਿਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਤੁਹਾਡੇ ਇਸ ਸ਼ਹਿਰ ਲਈ, ਮੇਰਾ ਖਿਆਲ ਇੰਨਾ ਕੁ ਤੇ ਮੇਰਾ ਹੱਕ ਆ ਬੋਲਣ ਦਾ ਤੇ ਦੱਸਣ ਦਾ ਵੀ ਤੁਹਾਨੂੰ ਸਾਰਿਆਂ ਨੂੰ, 35 ਕਰੋੜ ਰੁਪਈਏ ਦਾ, 35 ਕਰੋੜ ਰੁਪਈਏ ਦਾ ਤਰਨਤਾਰਨ ਸ਼ਹਿਰ ਦੀ ਨੁਹਾਰ ਬਦਲਣ ਲਈ ਤੁਹਾਡੇ ਕੋਲ ਪੈਸੇ ਆ ਚੁੱਕੇ ਆ। 35 ਕਰੋੜ ਰੁਪਈਆ ਸ਼ਹਿਰ ਦੇ ਵਿੱਚ ਲੱਗੂਗਾ। ਔਰ ਮੈਂ ਇਹ ਦੱਸਣਾ ਚਾਹੁੰਦਾ ਕਿ ਜੇ ਅੱਗੇ ਵੀ ਤੁਸੀਂ ਕਿਰਪਾ ਕੀਤੀ ਆ ਤੇ ਸ਼ਹਿਰ ਦੀ ਨੁਹਾਰ ਬਦਲੀ, ਔਰ ਇਸ 35 ਕਰੋੜ ਨਾਲ ਕੋਈ ਬੰਦਾ ਵੀ ਕਹੂਗਾ, ਜਿੱਥੇ ਵੀ ਕੋਈ ਖਰਾਬੀ ਹੋਊਗੀ, ਜਿੱਥੇ ਕੋਈ ਕੰਮ ਕਰਨ ਵਾਲੇ ਹੋਣਗੇ, ਉਹ ਤੁਹਾਡੇ ਕੰਮ ਜਿਹੜੇ ਆ, ਉਹ ਅਸੀਂ ਭਗਵਾਨ ਰਾਮ ਦੀ ਕਿਰਪਾ ਨਾਲ, ਉਸ ਗੁਰੂ ਦੀ ਕਿਰਪਾ ਨਾਲ ਉਹ ਤੁਹਾਡੇ ਸਾਰੇ ਕੰਮ ਜਿਹੜੇ ਆ ਕੰਪਲੀਟ ਕਰਾਂਗੇ। ਸੋ ਤੁਹਾਡਾ ਸਾਰਿਆਂ ਦਾ ਇੱਥੇ ਆਇਆਂ ਦਾ ਧੰਨਵਾਦ ਵੀ ਮੈਂ ਕਰਦਾ ਔਰ ਆਸ ਵੀ ਕਰਦਾ ਕਿ ਤੁਸੀਂ ਇਸੇ ਪਿਆਰ, ਇਤਫਾਕ ਔਰ ਇਸੇ ਤਰ੍ਹਾਂ ਦਾ ਇਕੱਠ ਦੇ ਵਿੱਚ ਰਹਿ ਕੇ ਆਪਾਂ ਤਰਨਤਾਰਨ ਸ਼ਹਿਰ ਦੀ ਤਰੱਕੀ ਵੀ ਕਰਨੀ ਆ ਔਰ ਤਰਨਤਾਰਨ ਸ਼ਹਿਰ ਨੂੰ ਬੁਲੰਦੀਆਂ ਤੇ ਵੀ ਖੜਨਾ। ਅੱਜ ਇਸ ਪਵਿੱਤਰ ਦਿਹਾੜੇ ਦੇ ਉੱਤੇ ਸਵੇਰ ਤੋਂ ਹੀ ਜਿਹੜਾ ਆ ਉਹ ਡਿਵੈਲਪਮੈਂਟ ਦਾ ਕੰਮ ਸ਼ੁਰੂ ਹੋ ਜਾਊਗਾ।